ਸਕਦੇ ਹੋ ਆਪਣੀਆਂ ਅੱਖਾਂ ਦੇ ਨਾਲ, ਜਿੱਥੇ ਕਿਸਾਨ ਭਰਾ ਸ਼ਾਂਤਮਈ ਬੈਠੇ ਸੀ, ਕਿ ਗੱਡੀ ਉਹ ਕਿਸਾਨਾਂ ਦੇ ਉੱਪਰ ਆ ਕੇ ਨਹੀਂ ਚੜੀ? ਪੰਡਾਲ ਦੇ ਵਿੱਚ ਬੇਨਤੀ ਆ ਮੀਡੀਆ ਨੂੰ, ਖੜੇ ਪੰਡਾਲ ਦੇ ਵਿੱਚ ਗੱਡੀ ਨੂੰ ਕਵਰ ਕੀਤਾ ਜਾਵੇ ਤੇ ਗੱਡੀ ਦੀ ਰਿਪੋਰਟ ਕੀਤੀ ਜਾਵੇ। ਮੀਡੀਆ ਨੂੰ ਬੇਨਤੀ ਹੈ ਕਿ ਕਿਸਾਨ ਅੰਦਰ ਬੈਠੇ ਸੀ ਕੰਪਲੈਕਸ ਦੇ, ਕਿਸਾਨ ਸ਼ਾਂਤਮਈ ਬਾਹਰ ਬੈਠੇ ਨੇ, ਬਾਹਰ ਆਇਆ ਤੇ ਗੱਡੀ ਚਾੜੀ ਹੈ। ਇਸ ਲਈ ਇਹਨੂੰ ਸੌਖੀ ਖੇਡ ਨਾ ਸਮਝੋ। ਇਹ ਗੱਲ ਨੂੰ ਪੱਲੇ ਬੰਨੋ ਕਿ ਲੜਾਈ ਲੰਬੀ ਹੈ। ਇਹਨੂੰ ਇੰਨਾ ਸੌਖਾ ਨਾ ਸਮਝੋ ਕਿ ਗੱਡੀ ਨੂੰ ਪਿੱਛੇ ਮੋੜੋਗੇ ਛੇਤੀ। ਇਹ ਗੱਡੀ ਨੇ ਪਿੱਛੇ ਸ਼ਿਕਾਰਿਆ ਨਹੀਂ ਮੁੜਨਾ। ਇਹ ਗੱਡੀ ਅੱਗੇ ਵਧਣ ਨੂੰ ਉਤਾਵਲੀ ਹੈ, ਨਹੀਂ ਹੁਣ ਨੂੰ ਗੱਡੀ ਨੇ ਪਿੱਛੇ ਚਲਿਆ ਜਾਣਾ ਸੀ। ਮਾਵਾਂ ਭੈਣਾਂ ਦੇ ਜੁੰਡੇ ਤੱਕ ਪੱਟ ਕੇ ਦੇਖ ਲਏ, ਗੰਦੀਆਂ ਗਾਲਾਂ ਮਾਵਾਂ ਭੈਣਾਂ ਨੂੰ ਕੱਢ ਲਈਆਂ ਗਈਆਂ, ਸਾਡੀਆਂ ਪੱਖਾਂ ਲੱਥ ਕੇ ਦੇਖ ਲਈਆਂ। ਤੁਹਾਡੇ ਦਿਮਾਗ ਦੇ ਵਿੱਚ ਹਾਲੇ ਤੱਕ ਗੱਲ ਨਹੀਂ ਆਈ ਕਿ ਪਿੱਛੇ ਥਾਪੜਾ ਐਮਐਲਏ ਦੇਵ ਮਾਨ, ਭਗਵੰਤ ਮਾਨ ਤੇ ਹੋਰ ਇਹਨਾਂ ਦੀ ਜਿੰਨੀ ਅਫਸਰਸ਼ਾਹੀ ਹੈ ਕਿ ਨਹੀਂ ਬੈਠਣ ਦੇਣੇ, ਦੌੜ ਕੇ ਲੰਘੋ ਇਹਨਾਂ ਨੂੰ। ਪਰ ਤੁਹਾਡੇ ਜਜ਼ਬੇ ਨੂੰ ਸਲਾਮ ਹੈ ਭਰਾਵੋ। ਜਦੋਂ ਮਾਵਾਂ ਭੈਣਾਂ ਮੂਹਰੇ ਬੈਠੀਆਂ ਨੇ ਅੜੀਆਂ, ਤਾਂ ਤੁਸੀਂ ਪਿੱਛੇ ਰਵੋ, ਇਹ ਸ਼ਰਮ ਵਾਲੀ ਗੱਲ ਹੈ। ਆ ਕੇ ਬੈਠੋ ਅੱਗੇ, ਇਹਨੇ ਲੰਮਾ ਚੰਮਣਾ ਹੈ।
ਕਿਸਾਨ ਸਾਥੀਓ, ਇਹ ਸਾਰਿਆਂ ਨੂੰ ਸਟੇਜ ਤੋਂ ਬੇਨਤੀ ਕੀਤੀ ਜਾ ਰਹੀ ਹੈ, ਗੱਡੀ ਦੇ ਮੂਹਰੇ ਬਹਿ ਜਾਓ। ਇਹ DSP ਨਾਭਾ ਇਹ ਨਾ ਭੁੱਲੇ ਬਾਈ, ਸਾਰੇ ਬੈਠੋ, ਲਖੀਮਪੁਰ ਖੀਰੀ ਨਾ ਬਣ ਜਾਏ। ਅਜੇ ਮਿਸ਼ਰਾ ਟੈਣੀ ਵਾਲਾ ਕੰਮ ਉਹ ਯੂਪੀ ਚ ਹੋ ਗਿਆ, ਪੰਜਾਬ ਆ ਪੰਜਾਬ, ਇੱਕੋ ਬਣਾ ਲਵੇ। ਇਹ ਡਰਾਈਵਰ ਸਾਹਿਬ ਨੂੰ ਬੇਨਤੀ ਆ, ਗੱਡੀ ਪਿੱਛੇ ਕਰ ਲੈ। ਇਹ ਲਖੀਮਪੁਰ ਖੀਰੀ ਉਰੇ ਨਹੀਂ ਚੱਲਣਾ, ਫੇਰ ਨਾ ਕਿਹੋ ਦੱਸਿਆ ਨਹੀਂ ਹੈਗਾ। ਇਹ ਜਿਹੜਾ ਪੁਲਿਸ ਪ੍ਰਸ਼ਾਸਨ ਹੈ, ਇਹ ਛੇੜਾ ਛੇੜਦਾ ਤੇ ਇੱਧਰ ਵੀ ਝੰਡੇ ਡੰਡੇ ਤਿਆਰ ਨਾ, ਫੇਰ ਨਾ ਕਿਸੇ ਦੱਸਿਆ ਨਹੀਂ ਹੈਗਾ। ਅਸੀਂ ਸ਼ਾਂਤਮਈ ਸਟੇਜ ਚਲਾਉਣੇ ਆ, ਪੁਲਿਸ ਆ ਕੇ ਛੇੜਾ ਛੇੜਦੀ ਆ। ਇਹਨਾਂ ਦੇ ਅਫਸਰ ਜਿਹਨਾਂ ਨੇ ਕਾਰਵਾਈ ਕਰਨੀ ਨਹੀਂ, ਉੱਥੇ ਲੱਤਾਂ ਭਾਰ ਨਹੀਂ ਝੱਲੀਆਂ। ਹੁਣ ਜਿਹੜੀ ਸੰਗਤ ਬੈਠੀ ਆ, ਉਹਦੇ ਉੱਤੇ ਗੱਡੀ ਚੜਾਉਣ ਦੀ ਕੋਸ਼ਿਸ਼ ਇੱਥੋਂ ਦਾ ਮੌਜੂਦਾ ਬੀਬੀ DSP ਕਰ ਰਹੇ ਨੇ। ਤਾਂ ਇੱਥੇ ਪ੍ਰਸ਼ਾਸਨ ਨੂੰ ਹੁਣ ਵੀ ਸਟੇਜਾਂ ਤੋਂ ਕਹਿੰਦੇ ਆ, ਦੁੱਲੇ ਮੇਰੇ ਦਾ ਕੁਝ ਨਹੀਂ ਵਿਗੜਿਆ, ਆਪਣੀ ਗੱਡੀ ਬੈਕ ਲੈ ਜਾਓ, ਗੱਡੀ ਬੈਕ ਲੈ ਜਾਓ, ਮਾਹੌਲ ਸ਼ਾਂਤ ਕਰੋ। ਸਾਡਾ ਪ੍ਰਸ਼ਾਸਨ ਦਾ ਕੋਈ ਰੌਲਾ ਨਹੀਂ ਹੈਗਾ। ਜਿਹੜੀ ਕਾਨੂੰਨੀ ਲੜਾਈ ਆ, ਉਹਦੇ ਪਿੱਛੇ ਸਾਨੂੰ ਸੜਕਾਂ ਤੇ ਬੈਠਣਾ ਪਿਆ। ਜੇ ਪ੍ਰਸ਼ਾਸਨ ਇਹਨੂੰ ਨਿੱਜੀ ਲੜਾਈ ਮੰਨਦਾ ਤਾਂ ਜਿਨ੍ਹਾਂ ਦੇ ਪਰਚੇ ਦਰਜ ਕਰਨੇ ਨੇ ਉੱਤੇ ਉਹਨਾਂ ਦੇ ਹੱਥ ਪੈਰ ਕਾਹਤੋਂ ਫੁੱਲ ਗਏ?
ਇਹ ਦੇਖੋ ਜੀ, ਜੋ ਕਿ DSP ਨਾਭਾ ਧੱਕੇ ਨਾਲ ਕਿਸਾਨਾਂ ਦੇ ਉੱਤੇ ਗੱਡੀ ਚੜਾ ਕੇ ਜਿਹੜੀ ਕੱਢ ਕੇ ਲੈ ਕੇ ਜਾਣਾ ਚਾਹੁੰਦੀ ਹੈ।
ਇਹ ਜਿਹੜਾ ਕਾਨੂੰਨ ਆ, ਇਹ ਕਾਨੂੰਨ ਮਾੜੇ ਵਾਸਤੇ ਹੋਰ ਆ, ਤਗੜੇ ਵਾਸਤੇ ਕੁਝ ਹੋਰ ਆ।
ਇਹ ਦੁਬਾਰਾ ਇੱਕ ਵਾਰ ਪੰਜਾਬ ਦੇ ਵਿੱਚ ਉਹੀ ਯੂਪੀ ਵਾਲਾ ਲਖੀਮਪੁਰ ਖੀਰੀ ਦੁਹਰਾਉਣ ਲੱਗੇ ਹੋਏ ਨੇ।
ਪਰ ਇੱਥੇ ਫੇਰ ਵੀ ਅਸੀਂ ਕਹਿੰਦੇ ਆ, ਆਹ ਜਿਹੜਾ ਵਾਧਾ ਹੋਇਆ ਇਹ ਵਾਧਾ ਬਰਦਾਸ਼ਤ ਨਹੀਂ ਕੀਤਾ ਜਾਊਗਾ।
ਇੱਕ ਪਾਸੇ ਸ਼ਾਂਤਮਈ ਧਰਨਾ ਚੱਲ ਰਿਹਾ ਹੋਵੇ ਤੇ ਉਸ ਧਰਨੇ ਦੇ ਵਿੱਚੋਂ ਚੁੱਪ ਚਪੀਤੇ ਕਿਸਾਨਾਂ ਦੇ ਉੱਪਰ ਦੀ ਭਜਾ ਕੇ ਗੱਡੀ ਚੜਾ ਕੇ DSP ਨਾਭਾ ਮੈਡਮ ਉਹ ਆਪਣੀ ਗੱਡੀ ਭਜਾ ਕੇ ਲਿਜਾਣ ਲੱਗੇ ਸੀਗੇ, ਪਰ ਕਿਸਾਨਾਂ ਨੇ ਇੱਕਦਮ ਹੀ ਅੱਗੇ ਆ ਕੇ ਬੈਠ ਕੇ ਉਹਨਾਂ ਨੂੰ ਰੋਕਿਆ ਗਿਆ।
ਕਿਸਾਨ ਸਾਥੀਓ, ਜਿੱਥੇ ਜਿੱਥੇ ਜਿਹੜੇ ਖੜੇ ਹੋ ਬਹਿ ਜਾਓ। ਇਹ ਪ੍ਰਸ਼ਾਸਨ ਨੂੰ ਅਸੀਂ ਖੁੱਲ੍ਹ ਕੇ ਕਹਿਣਾ ਚਾਹੁੰਦੇ ਆ, ਇਹ ਸੰਯੁਕਤ ਕਿਸਾਨ ਮੋਰਚੇ ਦੀ ਕਾਲ ਦੇ ਉੱਤੇ ਅਸੀਂ ਆਏ ਆ।
ਆਹ ਦੇਖੋ, ਕਿਸਾਨਾਂ ਦੀਆਂ ਜਿਹੜੀਆਂ ਪੱਗਾਂ ਨੇ ਉਹ ਵੀ ਉਤਾਰੀਆਂ ਗਈਆਂ ਨੇਗੀਆਂ, ਕਿਉਂਕਿ ਕਿਸਾਨਾਂ ਨਾਲ ਪੂਰੀ ਧੱਕਾ ਮੁੱਕੀ ਇੱਥੇ ਹੋਈ ਆ, ਕਿਉਂਕਿ ਪ੍ਰਸ਼ਾਸਨ ਪੂਰਾ ਇੱਕ ਵਾਰ ਚੜ੍ਹ ਕੇ ਆਇਆ, ਪਰ ਹੁਣ ਕਿਤੇ ਨੂੰ ਕਿਤੇ ਇਸ ਮੈਡਮ ਦੇ ਧੌਣ ਦੇ ਵਿੱਚ ਹਲੇ ਵੀ ਕੀਲਾ ਹੈਗਾ ਵੀ ਅਸੀਂ ਇਹ ਗੱਡੀ ਅੱਗੇ ਹੀ ਕੱਢ ਕੇ ਲਿਜਾਣੀ ਹੈ, ਪਰ ਅਸੀਂ ਵਾਪਸ ਨਹੀਂ ਲੈ ਕੇ ਜਾਣੀ, ਕਿਉਂਕਿ ਇਸ ਪ੍ਰਸ਼ਾਸਨ ਨੂੰ ਇਹ ਨਹੀਂ ਪਤਾ ਵੀ ਇਹ ਪੰਜਾਬ ਦੇ ਲੋਕ ਨੇ ਵੀ, ਪਰ ਇਹ ਕਿਤੇ ਨੂੰ ਕਿਤੇ ਵੀ ਇਹ ਪੂਰੇ ਡਟੇ ਹੋਏ ਨੇ, ਇਹ ਗੱਡੀ ਨੂੰ ਅੱਗੇ ਨਹੀਂ ਜਾਣ ਦੇਣਗੇ।
ਇਹ ਸੰਯੁਕਤ ਕਿਸਾਨ ਮੋਰਚਾ ਜੇ ਕਿਤੇ ਸਾਰਾ ਤੁਰ ਕੇ ਆ ਗਿਆ ਤਾਂ ਨਾਭੇ ਦਾ ਝੱਲਿਆ ਨਹੀਂ ਜਾਣਾ। ਅਸੀਂ ਕੋਈ ਨਜਾਇਜ਼ ਮੰਗ ਨਹੀਂ ਕਰਦੇ। ਅਸੀਂ ਪੁਲਿਸ ਪ੍ਰਸ਼ਾਸਨ ਦੇ ਸਾਹਮਣੇ ਚੋਰ ਸਾਬਤ ਕੀਤੇ ਨੇ, ਚੋਰੀ ਦੀਆਂ ਚੀਜ਼ਾਂ ਬਰਾਮਦ ਕਰਾਈਆਂ ਨੇ। ਇਹ ਫੇਰ ਵੀ ਹੁਣ ਵੀ ਕਹਿੰਦੇ ਆ ਵੀ ਪ੍ਰਸ਼ਾਸਨ ਸਾਡਾ, ਅਸੀਂ ਪ੍ਰਸ਼ਾਸਨ ਦੇ ਆ, ਪਰ ਧੱਕਾ ਨਹੀਂ ਚੱਲਣਾ। ਇਹ ਲਖੀਮਪੁਰ ਖੀਰੀ ਵਾਲਾ ਕੰਮ ਅਜੇ ਪਿਛਲੇ ਕਈ ਦੇ ਪਿਓ ਨੂੰ ਪੁੱਛਿਆ ਜਾਵੇ, ਉਹ ਹੁਣ ਤੱਕ ਬਾਟਾ ਦੇ ਬੂਟ ਘਸ ਰਹੇ ਨੇ ਉਹਨਾਂ ਦੇ, ਤਾਂ ਇੱਥੇ ਹੁਣ ਨਾਭੇ ਦੇ ਵਿੱਚ ਉਹ ਕੰਮ ਨਹੀਂ ਹੋਣਾ।
ਇਸ ਕਰਕੇ ਸਾਰੇ ਸਾਥੀਆਂ ਨੂੰ ਬੇਨਤੀ ਆ ਕਿ ਇਸ ਲਾਈਵ ਨੂੰ ਵੱਧ ਤੋਂ ਵੱਧ ਸ਼ੇਅਰ ਕੀਤਾ ਜਾਵੇ ਤੇ ਤੁਸੀਂ ਵੱਧ ਤੋਂ ਵੱਧ ਨਾਭੇ ਦੇ ਵਿੱਚ ਪਹੁੰਚਣ ਦੀ ਕਿਰਪਾਲਤਾ ਕਰੋ, ਕਿਉਂਕਿ
ਮੰਨਿਆ ਵੀ ਜਿਹੜੇ ਇੱਥੋਂ ਦੇ ਐਮਐਲਏ ਨੇ ਤੇ ਜਾਂ ਹੋਰ ਜਿਹੜੇ ਨੇਤਾ ਨੇ, ਉਹਨਾਂ ਸੰਗਤ ਦੀ ਕਚਹਿਰੀ ਨੂੰ ਬਹੁਤ ਲਾਈਟਲੀ ਲੈਂਦੇ ਨੇ।
ਤੁਸੀਂ ਵੱਧ ਤੋਂ ਵੱਧ ਨਾਭੇ ਦੇ ਵਿੱਚ ਪਹੁੰਚੋ, ਕਿਉਂਕਿ ਜਿਹੜਾ ਮੋਰਚਾ ਪੂਰਾ ਫਸ ਚੁੱਕਿਆ, ਇੱਕ ਪਾਸੇ ਪ੍ਰਸ਼ਾਸਨ ਵੀ ਪੂਰਾ ਪੱਬਾ ਭਾਰ ਹੋ ਚੁੱਕਿਆ, ਕਿਉਂਕਿ ਇਹ ਹੋਰ ਪ੍ਰਸ਼ਾਸਨ ਨੂੰ ਪੂਰਾ ਵਧਾਉਣ ਲੱਗੇ ਹੋਏ ਨੇਗੇ।
ਪਰ ਇਹ ਯਾਦ ਰੱਖਿਓ, ਇਹ ਜਿਹੜੀ ਸੰਗਤ ਹੈ, ਇਹ ਸੀਆਈਡੀ ਵੀ ਆਪਣਾ ਇਹ ਪ੍ਰਚਾਰ ਕਰ ਲਵੇ, ਇਹ ਸੰਗਤ ਪੰਜਾਬ ਦੀ ਆ, ਪੰਜਾਬ ਦੀ।
ਇਸ ਕਰਕੇ ਸਾਰੇ ਸਾਥੀਆਂ ਨੂੰ ਬੇਨਤੀ ਆ ਵੀ ਤੁਸੀਂ ਵੱਧ ਤੋਂ ਵੱਧ ਨਾਭੇ ਦੇ ਵਿੱਚ ਪਹੁੰਚਣ ਦੀ ਕਿਰਪਾਲਤਾ ਕਰੋ, ਕਿਉਂਕਿ ਆਪਾਂ ਜਿਹੜਾ ਕਿ ਪੱਪੂ ਪੰਕਜ ਤੇ ਪਰਚਾ ਦਰਜ ਕਰਾ ਕੇ ਆਪਾਂ ਇਸ ਪਰਚੇ ਨੂੰ ਤੇ ਜਿਹੜੀ ਆਪਾਂ ਕਾਰਵਾਈ ਆ ਉਹ ਆਪਾਂ ਕਰਾ ਸਕੀਏ।
ਇਹ ਪਾਣੀ ਵਾਲੇ ਆਓ ਬਾਈ ਵਲੰਟੀਅਰ ਪਾਣੀ ਦੀ ਸੇਵਾ ਕਰਨ, ਪਾਣੀ ਪਾਣੀ ਸਾਰਿਆਂ ਨੂੰ ਪਿਆਇਆ ਜਾਵੇ।
ਇਸ ਕਰਕੇ ਸਾਰੇ ਸਾਥੀਆਂ ਨੂੰ ਬੇਨਤੀ ਆ ਵੀ ਤੁਸੀਂ ਵੱਧ ਤੋਂ ਵੱਧ ਇੱਥੇ ਨਾਭੇ ਦੇ ਵਿੱਚ ਪਹੁੰਚਣ ਦੀ ਕਿਰਪਾਲਤਾ ਕਰੋ।
ਸੰਗਤ ਆਹ ਸੂਬਾ ਪ੍ਰਧਾਨ ਜੀ ਆਪਣੇ ਵਿਚਾਰ ਦੇਣਗੇ।
ਵਾਰ-ਵਾਰ ਸਟੇਜ ਤੋਂ ਬੇਨਤੀਆਂ ਕਰਨ ਦੇ ਬਾਵਜੂਦ ਸਾਡੇ ਕਿਸਾਨ ਭਰਾ ਜਿਹੜੇ ਅੱਜ ਦੇ ਪ੍ਰੋਗਰਾਮ 'ਚ ਆਏ ਨੇ, ਉਹਨਾਂ ਨੂੰ ਮੇਰੀ ਬੇਨਤੀ ਹੈ ਕਿ ਤੁਸੀਂ ਬੈਠ ਕਿਉਂ ਨਹੀਂ ਰਹੇ? ਬਿਲਕੁਲ ਬਿਲਕੁਲ ਵੀਰ ਜੀ, ਅਸੀਂ ਤੁਹਾਡੇ ਨਾਲ ਸਹਿਮਤ ਹਾਂ। ਦੇਖੋ, ਇੱਕ ਮਿੰਟ, ਨਹੀਂ, ਇੱਕ ਮਿੰਟ ਭਰਾ ਜੀ, ਸਾਈਡ ਤੇ ਹੋ ਕੇ ਗੱਲ ਕਰੋ ਮਾੜੀ ਜੀ, ਸਾਈਡ ਤੇ, ਤੁਹਾਨੂੰ ਰਸਤਾ ਦੇਵਾਂਗੇ, ਕੋਈ ਗੱਲ ਨਹੀਂ। ਅਸੀਂ ਤਾਂ ਸਵੇਰ ਤੋਂ ਲਾ ਕੇ ਜਦੋਂ ਧਰਨਾ ਲਾਇਆ, ਇੱਕ ਸੜਕ ਵਿਹਲੀ ਛੱਡੀ ਹੋਈ ਹੈ, ਪਰ ਇੱਥੇ ਜਿਹੜੀ DSP ਮੈਡਮ ਤਾਇਨਾਤ ਕੀਤੀ ਹੋਈ ਹੈ ਨਾਭੇ ਦੇ ਵਿੱਚ, ਉਹਨੂੰ ਹਜੇ ਤੱਕ ਮੈਨੂੰ ਲੱਗਦਾ ਹੈ ਏਡੀ ਵੱਡੀ ਪੋਸਟ ਤੇ ਤਾਇਨਾਤ ਕਰਨ ਤੋਂ ਪਹਿਲਾਂ ਉਹਨੂੰ ਗਿਆਨ ਦੇਣ ਦੀ ਲੋੜ ਸੀ ਵੀ ਅੰਦੋਲਨਕਾਰੀਆਂ ਦਾ ਇਸ ਸੰਵਿਧਾਨ ਦੇ ਮੁਤਾਬਕ ਅੰਦੋਲਨ ਕਰਨ ਦਾ ਹੱਕ ਹੈ।
ਅੰਦੋਲਨ ਇੱਥੋਂ ਦੇ ਸੰਵਿਧਾਨ ਮੁਤਾਬਕ ਵਾਜਬ ਤੇ ਜਾਇਜ਼ ਮੰਗਾਂ ਤੇ ਸ਼ਾਂਤਮਈ ਅੰਦੋਲਨ ਹੋ ਰਿਹਾ ਹੈ, ਤੇਰੇ ਦਫ਼ਤਰ ਮੂਹਰੇ ਅੰਦੋਲਨ ਹੋ ਰਿਹਾ ਹੈ ਤੇ ਤੂੰ ਅੰਦੋਲਨਕਾਰੀਆਂ ਦੇ ਉੱਤੇ ਐ ਗੱਡੀਆਂ ਚੜਾ ਕੇ ਅੰਦੋਲਨ ਨੂੰ ਕੁਚਲਣ ਦਾ ਜਿਹੜਾ ਮਨਸੂਬਾ ਪਾਲਿਆ ਹੈ, ਇਹ ਮਨਸੂਬਾ ਮੈਨੂੰ ਭਾਰਤ ਦੇ ਇਤਿਹਾਸ ਦੇ ਵਿੱਚ ਦੱਸ ਦਿਓ ਵੀ ਕਦੇ ਕਾਮਯਾਬ ਹੋਇਆ? ਕਦੇ ਕਾਮਯਾਬ ਨਹੀਂ ਹੋਇਆ। ਇਹ ਹਉਮੈ ਤੇ ਹੰਕਾਰ, ਇਹ ਆਮ ਆਦਮੀ ਪਾਰਟੀ ਦਾ ਹੰਕਾਰ, ਇੱਥੋਂ ਦੇ ਐਮਐਲਏ ਦਾ ਹੰਕਾਰ, ਇੱਥੋਂ ਦੇ ਪੰਕਜ ਪੱਪੂ ਦੀ ਪਿੱਠ ਤੇ ਖੜੀ ਪੁਲਿਸ ਦਾ ਹੰਕਾਰ ਇੰਨਾ ਝਲਕ ਮਾਰਿਆ ਕਿ ਕਿਸਾਨਾਂ ਨੂੰ ਸ਼ਾਇਦ ਮਾਰ ਕੇ ਲਤੜ ਕੇ ਅਸੀਂ ਗੱਡੀਆਂ ਕੱਢ ਕੇ ਲੈ ਜਾਂਗੇ। ਆਹ ਜਿਹੜੇ ਕਲੋਨੀਆਂ ਵਾਲੇ ਭਰਾਵਾਂ ਨੇ ਸਮੱਸਿਆ ਖੜੀ ਕਰੀ ਹੈ, ਉਹ ਇਹਨਾਂ ਨੇ ਕੀਤੀ ਹੈ। ਮੇਰੀ ਬੇਨਤੀ ਹੈ ਇਹਨਾਂ ਨੂੰ ਲੰਘਣ ਲਈ ਇੱਕ ਗੱਡੀ ਦਾ ਰਸਤਾ ਆਪਾਂ ਦਿਓ ਯਾਰ, ਭਾਵੇਂ ਜਿੰਨਾ ਮਰਜ਼ੀ ਆਪਾਂ ਨੂੰ ਤੰਗ ਪਰੇਸ਼ਾਨ ਕਰੇ ਪ੍ਰਸ਼ਾਸਨ, ਆਪਾਂ ਇਸ ਗੱਡੀ ਨੂੰ ਇੱਧਰ ਹਟਾਓ, ਇਸ ਗੱਡੀ ਦਾ ਰਸਤਾ ਛੱਡੋ। ਇਹ ਆਪਣੇ ਭਰਾ ਨੇ, ਇਹਨਾਂ ਤੋਂ ਬਿਨਾਂ ਆਪਣਾ ਅੰਦੋਲਨ ਕਾਮਯਾਬ ਨਹੀਂ ਹੋ ਸਕਦਾ। ਇਹਨਾਂ ਤੋਂ ਆਪਾਂ ਨੇ ਮਦਦ ਲੈਣੀ ਹੈ। ਇਹ ਅੰਦੋਲਨ ਲੰਮਾ ਚਿਰ ਚੱਲ ਸਕਦਾ ਹੈ। ਇੱਕ ਗੱਡੀ ਦਾ ਇੱਧਰ ਰਸਤਾ ਦੇ ਦਿਓ, ਜਿਹੜਾ ਇਸ ਪਾਸੇ ਇਸ ਗੱਡੀ ਨੂੰ ਹੱਕ ਕੇ ਇਹ ਗੱਡੀ ਦੇ ਮੂਹਰੇ ਲਾ ਦਿਓ, ਕੋਈ ਚੱਕਰ ਨਹੀਂ, ਉਰੇ ਲਾ ਦਿਓ, ਇਹ ਸਟੇਜ ਉਰੇ ਚੱਲੂਗੀ, ਕਿਉਂਕਿ ਇਹ ਸਾਡੀ ਮਜਬੂਰੀ ਹੈ। ਹਾਂ, ਇਹ ਮਜਬੂਰੀ 'ਚ ਬੈਠੇ ਹਾਂ, ਨਹੀਂ ਤਾਂ ਆਪਾਂ ਇੱਕ ਸਾਈਡ ਨੂੰ ਰੋਕ ਕੇ ਬੈਠੇ ਸੀ। ਹਾਂ, ਗੱਡੀ ਨੂੰ ਥੋੜਾ ਰੋਡ ਕੇ ਇੱਧਰ ਕਰ ਲਓ, ਕਿਉਂਕਿ ਇਹ ਐ ਨਹੀਂ ਪਤਾ ਸਾਰੀ ਰਾਤ ਜਾਂ ਇੱਕ ਜਾਂ ਦੋ ਦਿਨ ਵੀ ਲੱਗ ਜਾਣ। ਇਹ ਬੜਾ ਜ਼ੋਰ ਜਮਾਈ ਹੋਣਾ ਹੈ।
ਆ ਪਾਣੀ ਪਾਈ ਯਾਰ।
ਅਜੇ ਸਾਡੇ ਸਿਲਕ ਦੀ ਪਰਖ ਨੇ ਹੋਣਾ ਹੈ, ਅਜੇ ਸਾਡੇ ਸਿਲਕ ਨੂੰ ਪਰਖਣਾ ਹੈ। ਪਰ ਇਸ ਤੋਂ ਪਹਿਲਾਂ ਮੇਰੇ ਵੀਰੋ, ਜਦੋਂ ਤੁਹਾਨੂੰ ਸਟੇਜ ਤੋਂ ਕੋਈ ਗੱਲ ਅਨਾਉਂਸ ਕਰਦੇ ਆ, ਇਹ ਸੀਆਈਡੀ ਤੇ ਸਰਕਾਰ ਤੁਹਾਡੇ ਵੱਲ ਦੇਖਦੀ ਹੈ ਵੀ ਤੁਸੀਂ
ਆ ਬਾਈ ਪਾਈ ਪਾਣੀ।
ਕਿੰਨੀ ਕੁ ਗੱਲ ਲਾਗੂ ਕਰਦੇ ਹੋ। ਆਹ ਗੱਡੀ ਦਾ ਡਰਾਈਵਰ ਆ ਜਾਏ ਕਿੱਥੇ ਹੈ? ਇਹ ਸਪੀਕਰ ਵਾਲੀ ਗੱਡੀ ਦਾ ਡਰਾਈਵਰ ਆਵੇ ਤਾਂ ਕਿ ਆਪਾਂ ਗੱਡੀ ਨੂੰ ਇੱਧਰਲੇ ਪਾਸੇ ਹੱਕ ਕੇ ਲਾਈਏ। ਇੱਥੋਂ ਵੀ ਜਿਹੜੇ ਰਾਹਗੀਰ ਆਪਣੇ ਭੈਣ ਭਰਾ ਪਰੇਸ਼ਾਨ ਹੋ ਰਹੇ ਨੇ। ਇੱਕ ਆ ਮਰੂਤੀ ਗੱਡੀ ਹੈ BB 11 AG 3532, ਇਹਦਾ ਡਰਾਈਵਰ ਹੈ ਜਿਹੜਾ ਉਹ ਵੀ ਆਵੇ, ਤਾਂ ਕਿ ਆਪਾਂ ਇਹਨਾਂ ਭੈਣ ਭਰਾਵਾਂ ਨੂੰ ਕਿਸੇ ਨੂੰ ਪਰੇਸ਼ਾਨ ਨਹੀਂ ਕਰਨਾ। ਦੂਰ ਤੱਕ ਲੰਮੀਆਂ ਕਤਾਰਾਂ ਲੱਗ ਗਈਆਂ। ਇਹ ਘਟੀਆ ਪੁਲਿਸ ਪ੍ਰਸ਼ਾਸਨ ਤੇ ਇੱਥੋਂ ਦੀ DSP ਦੀ ਨਲਾਇਕੀ ਦੇ ਕਾਰਨ ਆਹ ਸ਼ਹਿਰੀਆਂ ਨੂੰ, ਆਮ ਲੋਕਾਂ ਨੂੰ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ। ਐਡੀ ਵੱਡੀ ਕੀ ਗੱਲ ਹੋ ਗਈ, ਇੱਕ ਚੋਰ ਤੇ ਪਰਚਾ ਦਰਜ ਕਰਨਾ ਹੈ, ਸਮਾਨ ਬਰਾਮਦ ਹੋ ਗਿਆ ਤੇ ਤੁਸੀਂ ਸੱਚ ਨੂੰ ਛੁਪਾਉਣ ਦੀ ਖਾਤਰ ਕਿਸਾਨਾਂ ਨੂੰ ਮਾਰਨ ਤੁਰ ਪਏ। ਫਿਰ ਚਲਾਓ ਗੋਲੀਆਂ, ਲੈ ਲਓ ਆਰਡਰ, ਗੋਲੀਆਂ ਮਾਰੋ ਗੋਲੀਆਂ, ਇਹ ਤੋਂ ਥੱਲੇ ਨਹੀਂ ਸਰਦਾ ਕੁਛ, ਐ ਕਿਸਾਨ ਨਹੀਂ ਜਾਣਗੇ। ਚਲੋ ਚਲੋ ਪ੍ਰਧਾਨ ਜੀ, ਚਲੋ ਸਾਈਡ ਤੇ ਕਰ ਲਓ। ਜਿਹੜੀ ਅੱਗੇ ਗੱਡੀ ਮਰੂਤੀ, ਇਹਨੂੰ ਬੇਨਤੀ ਹੈ ਵੀ ਸਾਈਡ ਤੇ ਲਾ ਬਾਈ, ਇੱਕ ਗੱਡੀ ਦਾ ਰਸਤਾ ਆਪਾਂ ਦਈਏ।